ਕਿ ਅੱਜ ਤੱਕ ਕੋਈ ਫੈਕਟਰੀ ਨਹੀਂ ਬਣੀ, ਕੋਈ ਕੰਪਨੀ ਨਹੀਂ ਬਣੀ ਜਿਸ ਦੇ ਵਿੱਚ ਕਿ ਖੂਨ ਬਣਦਾ ਹੋਵੇ। ਇਹ ਇੱਕ ਪ੍ਰਮਾਤਮਾ ਨੇ ਇਨਸਾਨ ਦਾ ਸਰੀਰ ਹੀ ਕੰਪਨੀ ਬਣਾਈ ਹੈ ਜਿਹਦੇ ਵਿੱਚ ਕਿ ਖੂਨ ਜਿਹੜਾ ਬਣਦਾ ਹੈ, ਤਾਂ ਜਿਹੜੇ ਦਾਨ ਕਰਦੇ ਨੇ ਉਹ ਮਹਾਦਾਨੀ ਖਵਾਉਂਦੇ ਨੇ। ਤਾਂ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਿਹੜੇ ਲੋਕ ਨੇ ਐਕਸੀਡੈਂਟਾਂ ਦੇ ਵਿੱਚ ਜ਼ਖਮੀ ਹੁੰਦੇ ਨੇ, ਉਹਨਾਂ ਦੀ ਜਾਨ ਬਚਾਉਣ ਵਾਸਤੇ ਉਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਖੂਨਦਾਨ ਮਹਾਦਾਨ, ਕਿਉਂਕਿ ਕਤਰਾ ਜਿਹੜਾ ਬੰਦਾ ਦਾਨ ਕਰਦਾ ਹੈ ਉਸ ਦਾ ਪਤਾ ਨਹੀਂ ਕਿੱਥੇ ਕੰਮ ਆਉਣਾ ਹੈ। ਅੱਜ ਕੱਲ੍ਹ ਐਕਸੀਡੈਂਟ ਹੀ ਬਹੁਤ ਹੋ ਰਹੇ ਨੇ, ਜਾਨ ਬਚਾਉਣ ਵਾਸਤੇ ਦਾਨ ਮਹਾਦਾਨ, ਕਿਉਂਕਿ ਇੱਕ ਕਤਰਾ ਜੋ ਬੰਦਾ ਖੂਨ ਦਾ ਦਾਨ ਕਰਦਾ ਹੈ ਤਾਂ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਿਹੜੇ ਲੋਕ ਨੇ ਐਕਸੀਡੈਂਟਾਂ ਦੇ ਵਿੱਚ ਜ਼ਖਮੀ ਹੁੰਦੇ ਨੇ, ਉਹਨਾਂ ਦੀ ਜਾਨ ਬਚਾਉਣ ਵਾਸਤੇ ਉਹ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਅੱਜ ਤੱਕ ਕੋਈ ਫੈਕਟਰੀ ਨਹੀਂ ਬਣੀ, ਕੋਈ ਕੰਪਨੀ ਨਹੀਂ ਬਣੀ ਜਿਸ ਦੇ ਵਿੱਚ ਕਿ ਖੂਨ ਬਣਦਾ ਹੋਵੇ। ਇਹ ਇੱਕ ਪ੍ਰਮਾਤਮਾ ਨੇ ਇਨਸਾਨ ਦਾ ਸਰੀਰ ਹੀ ਕੰਪਨੀ ਬਣਾਈ ਹੈ ਜਿਹਦੇ ਵਿੱਚ ਕਿ ਖੂਨ ਜਿਹੜਾ ਬਣਦਾ ਹੈ, ਤਾਂ ਜਿਹੜੇ ਦਾਨ ਕਰਦੇ ਨੇ ਉਹ ਮਹਾਦਾਨੀ ਖਵਾਉਂਦੇ ਨੇ। ਤਾਂ ਇਸ ਨੂੰ ਲੈ ਕੇ ਅੱਜ ਨਿਊ ਚੰਡੀਗੜ੍ਹ ਦਾ ਪਿੰਡ ਕਰਤਾਰਪੁਰ ਹੈ, ਨੌਜਵਾਨਾਂ ਦਾ ਵੱਡਾ ਉਪਰਾਲਾ ਹੈ, ਜੋ ਕਿ ਦੱਸਿਆ ਜਾ ਰਿਹਾ ਕਿ ਅ, ਹਰ ਸਾਲ ਇਸ ਤਰੀਕੇ ਦਾ ਖੂਨਦਾਨ ਕੈਂਪ ਲਾਉਂਦੇ ਨੇ। ਤੇ ਅੱਜ ਵਿਸ਼ੇਸ਼ ਤੌਰ ਤੇ ਅ, ਸਿਆਸੀ ਆਗੂ ਨੇ, ਸਮਾਜ ਸੇਵੀ ਨੇ, ਇਲਾਕੇ ਦੇ ਲੋਕ ਨੇ, ਤਾਂ ਉਹ ਪਹੁੰਚੇ ਨੇ, ਖੂਨਦਾਨ ਵੀ ਇਹਨਾਂ ਨੇ ਕੀਤਾ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਪ੍ਰਧਾਨ ਜੀ, ਦੱਸਿਆ ਜਾਂਦਾ ਕਿ ਖੂਨਦਾਨ ਮਹਾਦਾਨ, ਕਿਉਂਕਿ ਕਤਰਾ ਜਿਹੜਾ ਬੰਦਾ ਦਾਨ ਕਰਦਾ ਹੈ ਉਸ ਦਾ ਪਤਾ ਨਹੀਂ ਕਿੱਥੇ ਕੰਮ ਆਉਣਾ ਹੈ। ਅੱਜ ਕੱਲ੍ਹ ਐਕਸੀਡੈਂਟ ਹੀ ਬਹੁਤ ਹੋ ਰਹੇ ਨੇ, ਜਾਨ ਬਚਾਉਣ ਵਾਸਤੇ ਖੂਨ ਦੀ ਬਹੁਤ ਲੋੜ ਪੈਂਦੀ ਹੈ।
ਪਹਿਲਾਂ ਤਾਂ ਤੁਹਾਡੇ ਜਰੀਏ ਮੈਂ ਸਾਰੇ ਕਰਤਾਰਪੁਰ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਗੱਲ ਇਹ ਹੈ, ਪਤਾ ਨਹੀਂ ਕਦੋਂ ਜਿਹੜੀ ਤੁਸੀਂ ਗੱਲ ਕਹਿ ਰਹੇ ਸੀ, ਕਿਸੇ ਦਾ ਕੋਈ ਰਾਹ 'ਚ ਐਕਸੀਡੈਂਟ ਹੁੰਦਾ, ਚਾਹੇ ਕੋਈ ਅਮੀਰ ਹੁੰਦਾ ਚਾਹੇ ਕੋਈ ਗਰੀਬ ਹੁੰਦਾ, ਉਹਨਾਂ ਨੂੰ ਖੂਨ ਦੀ ਲੋੜ ਪੈਂਦੀ ਹੈ।
ਬਿਲਕੁਲ।
ਇਸ ਕਰਕੇ ਮਹਾਂ ਕਲਿਆਣ ਤਾਂ ਹੈ ਉਹ ਖੂਨਦਾਨ ਮਹਾਂ ਕਲਿਆਣ।
ਹੂੰ
ਉਹਦੇ ਨਾਲ ਨਾਲ ਹੀ ਸਾਡੇ ਅੱਜ ਕੱਲ੍ਹ ਬਲੱਡ ਖੂਨ ਘੱਟ ਹੈ।
ਹਾਂਜੀ।
ਆਪਾਂ ਦੇਖਦੇ ਹਾਂ ਲੇਡੀਜ਼ ਜਿਨ੍ਹਾਂ ਦੇ ਵਿਚਾਰੇ ਡਿਲੀਵਰੀ ਕੇਸ ਹੁੰਦਾ, ਉਹਨਾਂ ਨੂੰ ਬਲੱਡ ਦੀ ਲੋੜ ਹੁੰਦੀ ਆ। ਸੋ ਉਸ ਵਕਤ ਉਹਨਾਂ ਕੋਲ ਵੀ ਕੋਈ ਖੂਨ ਨਹੀਂ ਇੰਤਜ਼ਾਮ ਹੁੰਦਾ ਜਦੋਂ ਹਸਪੀਟਲਾਂ 'ਚ ਹੁੰਦੇ ਆ।
ਹੂੰ ਹਾਂਜੀ।
ਸੋ ਇਹਦਾ ਜਿੰਨਾ ਹੋ ਜਾਵੇ ਦਾਨ, ਪੈਸਿਆਂ ਦਾ ਦਾਨ ਵੱਖਰੀ ਗੱਲ ਆ, ਜਿਹੜਾ ਇਹ ਦਾਨ ਹੈ ਇਹਦਾ ਇੱਕ ਕਿਸੇ ਦੀ ਮੌਤ ਤੋਂ ਬਚਾਉਣਾ, ਜੀਵਨ ਦਾਨ ਕਰਨਾ, ਇਹ ਉਹ ਗੱਲ ਆ।
ਹਾਂਜੀ। ਹੂੰ ਹੂੰ
ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਸਾਡੇ ਨੌਜਵਾਨ ਜਿਹੜੇ ਆਲੇ ਦੁਆਲੇ ਇਸ ਕੰਮ 'ਚ ਲੱਗੇ ਹੋਏ ਨੇ, ਸਮਾਜ ਸੇਵੀ ਲੱਗੇ ਹੋਏ ਨੇ, ਉਹਨਾਂ ਨੂੰ ਹੋਰ ਹਿੰਮਤ ਤਾਕਤ ਬਖਸ਼ੇ, ਉਹ ਵੱਧ ਚੜ੍ਹ ਕੇ ਇਸ ਕੰਮ 'ਚ ਯੋਗਦਾਨ ਯੋਗਦਾਨ ਪਾਉਣ।
ਅੱਛਾ, ਇੱਕ ਮੈਂ ਲਾਸਟ ਸਵਾਲ ਕਰ ਲਾਂ, ਜਿਹੜਾ ਖੂਨਦਾਨ ਹੈ ਮੇਰੇ ਖਿਆਲ ਜਾਤ ਪਾਤ ਧਰਮ ਤੋਂ ਵੀ ਦੂਰ ਕਰਦਾ ਹੈ, ਕਿਉਂਕਿ ਕਈ ਲੋਕ ਇਹਨਾਂ ਵਿੱਚ ਉਲਝੇ ਰਹਿੰਦੇ ਨੇ, ਕਿਉਂਕਿ ਇੱਥੇ ਤਾਂ ਮੇਰੇ ਖਿਆਲ ਚਾਹੇ ਹਿੰਦੂ ਚਾਹੇ ਮੁਸਲਮ ਚਾਹੇ ਕੋਈ ਸਿੱਖ ਚਾਹੇ ਈਸਾਈ ਕੋਈ ਵੀ ਦਾਨ ਕਰ ਸਕਦਾ ਹੈ, ਤੇ ਜਿਹਨੂੰ ਲੋੜ ਵੀ ਹੈ ਉਹ ਕਿਸੇ ਦਾ ਵੀ ਲੈ ਸਕਦਾ ਹੈ। ਉਸ ਸਮੇਂ ਕੋਈ ਨਹੀਂ ਪੁੱਛਦਾ ਕਿ ਹਾਂ ਹਿੰਦੂ ਦਾ ਖੂਨ ਹੈ ਜਾਂ ਮੁਸਲਮ ਦਾ ਖੂਨ ਦਾ ਖੂਨ ਹੈ।
ਜਿਹੜਾ ਕੁਐਸਚਨ ਹੈ, ਇਹ ਧਰਮ ਇਹ ਧਰਮ ਦੀਆਂ ਰਾਜਨੀਤੀਆਂ ਕੌਣ ਕਰਦਾ?
ਹਾਂ ਹਾਂ ਹਾਂ
ਕੌਣ ਕਰਦਾ?
ਬਿਲਕੁਲ।
ਵੰਡ ਤੇ ਆ ਵੰਡਾਂ ਪਈਆਂ।
ਹੂੰ ਹੂੰ
ਤੇ ਜਿਹੜੇ ਧਰਮ ਦੇ ਠੇਕੇਦਾਰ ਆ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇੱਕ ਧਰਮ ਚੋਂ ਚੱਲਦੇ ਚੱਲਦੇ ਕਿਉਂ ਉਹਨੇ ਧਰਮ ਬਣ ਗਏ।
ਬਿਲਕੁਲ, ਸਭ ਤੋਂ ਪਹਿਲਾਂ ਇਨਸਾਨ ਹੈ।
ਇਨਸਾਨ ਆ।
ਬਿਲਕੁਲ, ਦੇਖੋ ਕਿ ਸਾਡੇ ਨਾਲ ਅ, ਪ੍ਰਧਾਨ ਸਾਡੇ ਨਾਲ ਨੇ ਜੀਤੀ ਜੀ, ਜੋ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ, ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ ਹੋਈਆਂ ਨੇ। ਪ੍ਰਧਾਨ ਜੀ, ਖੂਨਦਾਨ ਸਭ ਤੋਂ ਵੱਡਾ ਦਾਨ ਕਿਹਾ ਜਾਂਦਾ ਹੈ, ਕਿਉਂਕਿ ਅੱਜ ਤੱਕ ਮੇਰੇ ਖਿਆਲ ਦੁਨੀਆ 'ਚ ਕੋਈ ਫੈਕਟਰੀ, ਕੋਈ ਕੰਪਨੀ, ਕੋਈ ਇਹੋ ਜਿਹੀ ਬਣੀ ਨਹੀਂ ਜਿਹਦੇ ਅੰਦਰ ਖੂਨ ਪੈਦਾ ਹੁੰਦਾ ਹੋਏ, ਖੂਨ ਬਣਦਾ ਹੋਏ। ਹੋਰ ਕੰਪਨੀਆਂ ਬਹੁਤ ਬਣ ਗਈਆਂ, ਪਰ ਪਰਮਾਤਮਾ ਨੇ ਆਪਣੀ ਬੋਡੀ ਲਾਈ ਹੈ ਇੱਕ ਕੰਪਨੀ ਜਿਹਦੇ ਵਿੱਚ ਖੂਨ ਲਗਾਤਾਰ ਬਣਦੀ ਜਾਂਦਾ, ਜਿੰਨੀ ਮਰਜ਼ੀ ਵਾਰੀ ਦਾਨ ਕਰ ਲਓ।
ਇਹਨੂੰ ਆਪਣਾ ਕਰਤਾਰਪੁਰ ਨਗਰ ਵਿੱਚ ਵੀ ਇੱਕ ਵਧੀਆ ਉਪਰਾਲਾ ਨੌਜਵਾਨਾਂ ਨੇ ਕੀਤਾ ਹੈ।
ਹਾਂਜੀ।
ਜਦ ਕਿ ਅੱਜ ਜੇ ਆਪਾਂ ਦੇਖੀਏ ਤਾਂ ਨੌਜਵਾਨ ਦਿਖਾਵੇ ਵੱਲ ਨੂੰ ਵੱਧ ਭੱਜਦੇ, ਉਹ ਕੰਮ ਕਰਨਾ ਜਿੱਥੇ ਦਿਖਾਵਾ ਵੱਧ ਹੋਵੇ, ਜਿਵੇਂ ਕਿ ਟੂਰਨਾਮੈਂਟ, ਕਬੱਡੀ ਦੇ ਟੂਰਨਾਮੈਂਟ ਕਰਾਉਣੇ।
ਹਾਂਜੀ ਬਿਲਕੁਲ ਜੀ। ਹਾਂਜੀ
ਸਾਡੇ ਇਲਾਕੇ 'ਚ ਜ਼ਿਆਦਾ ਨੌਜਵਾਨ ਕਬੱਡੀ ਖੇਡਦੇ ਵੀ ਨਹੀਂ, ਪਰ ਇਹਨਾਂ ਨੌਜਵਾਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ, ਖੂਨਦਾਨ ਕੈਂਪ ਲਾਇਆ ਇਹਨਾਂ ਨੇ।
ਹਾਂਜੀ ਹੂੰ
ਤੁਸੀਂ ਜਿਵੇਂ ਤੁਸੀਂ ਕਿਹਾ ਖੂਨਦਾਨ ਮਹਾਦਾਨ, ਇਹ ਤੋਂ ਵੱਡਾ ਮੇਰੇ ਹ- ਖਿਆਲ ਨਾਲ ਕੋਈ ਵੱਡਾ ਦਾਨ ਹੈ ਨਹੀਂ, ਕਿਉਂਕਿ ਹਸਪਤਾਲ ਭਰੇ ਪਏ ਮਰੀਜ਼ਾਂ ਨਾਲ।
ਹਾਂਜੀ ਬਿਲਕੁਲ।
ਕਿਸੇ ਨੂੰ ਜੇ ਕਿਸੇ ਨੂੰ ਲੋੜ ਪੈਂਦੀ ਖੂਨ ਦੀ ਤਾਂ ਰਿਸ਼ਤੇਦਾਰ ਤੜਫਦੇ ਫਿਰਦੇ ਵੀ ਮੈਨੂੰ ਉਹ ਪੋਜ਼ੀਟਿਵ ਚਾਹੀਦਾ, ਮੈਨੂੰ ਉਹ ਨੈਗੇਟਿਵ ਚਾਹੀਦਾ, ਇਹ ਵੀ ਪੋਜ਼ੀਟਿਵ ਚਾਹੀਦਾ।
ਹਾਂਜੀ ਹੂੰ
ਮਤਲਬ ਉਹਨਾਂ ਨੂੰ ਬਹੁਤ ਜ਼ਿਆਦਾ ਤਰ- ਕੋਸ਼ਿਸ਼ ਕਰਨੀ ਪੈਂਦੀ ਹੈ। ਪਰ ਹੁਣ ਇਹ ਵਧੀਆ ਉਪਰਾਲੇ ਹੋ ਰਹੇ ਸਾਡੇ ਇਲਾਕੇ 'ਚ, ਨੌਜਵਾਨ ਇਸ ਪਾਸੇ ਨੂੰ ਬਹੁਤ ਵਧੀਆ ਚੱਲੇ ਹੋਏ। ਜਿਵੇਂ ਪਰਸੋਂ ਸਾਡੇ ਇੱਥੇ ਫਤਿਹਗੜ੍ਹ ਸੀਗਾ ਕੈਂਪ, ਕੱਲ੍ਹ ਗੁੰਨੋ ਮਾਜਰੇ ਸੀਗਾ ਇਹੀ ਖੂਨਦਾਨ ਕੈਂਪ, ਅੱਜ ਆਪਣਾ ਇੱਥੇ ਕਰਤਾਰਪੁਰ ਲੱਗਿਆ ਹੋਇਆ। ਬਹੁਤ ਵਧੀਆ ਗੱਲ ਹੈ, ਵਧੀਆ ਨੌਜਵਾਨਾਂ ਦਾ ਉਪਰਾਲਾ ਹੈ ਤੇ ਅਰਦਾਸ ਕਰਦਾ ਵਾਹਿਗੁਰੂ ਅੱਗੇ ਸਾਡੇ ਇਸ ਨੌ- ਨਗਰ ਦੇ ਨੌਜਵਾਨ ਹੋਰ ਦਿਖਾਵੇ ਵਾਲੇ ਕੰਮ ਛੱਡ ਕੇ ਇਹ ਵਧੀਆ ਉਪਰਾਲੇ, ਹੋਰ ਐਵੇਂ ਦੇ ਅਲੱਗ ਤਰ੍ਹਾਂ ਦੇ ਉਪਰਾਲੇ ਕਰਨ ਤੇ ਤਾਂ ਕਿ ਇਹਨਾਂ ਨੂੰ ਦੇਖ ਕੇ ਹੋਰ ਨੌਜਵਾਨਾਂ ਨੂੰ ਵੀ ਸੇਧ ਮਿਲ ਸਕੇ, ਉਹ ਚੰਗੇ ਕੰਮ ਕਰਨ ਲਈ ਇਹਨਾਂ ਤੋਂ ਪ੍ਰੇਰਿਤ ਹੋਣ।
ਹਾਂ ਬਿਲਕੁਲ, ਤੇ ਨਾਲ ਦੀ ਨਾਲ ਪਿੰਡ ਵਾਸੀ ਸਾਡੇ ਨਾਲ ਨੇ ਜਿਨ੍ਹਾਂ ਨੇ ਉਪਰਾਲੇ ਕੀਤੇ ਹੋਏ ਨੇ, ਤਾਂ ਬਹੁਤ ਵਧੀਆ ਉਪਰਾਲਾ ਹੈ ਜੀ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਕਰਨ ਵਾਸਤੇ ਵੀ, ਦੂਜੇ ਪਾਸੇ ਇਸ ਤਰੀਕੇ ਦਾ ਦਾਨ ਕਰਨ ਵਾਸਤੇ ਵੀ, ਕਿਉਂਕਿ ਇਹ ਸਭ ਤੋਂ ਵੱਡਾ ਦਾਨ ਹੈ। ਮੇਰੇ ਖਿਆਲ ਹੋਰ ਭਾਵੇਂ ਚਾਹੇ ਬੰਦਾ ਕੋਠੀ ਦਾਨ ਕਰਦੇ, ਜਿੰਨੇ ਮਰਜ਼ੀ ਲੱਖਾਂ ਰੁਪਏ ਦਾਨ ਕਰ ਦੇਣ, ਪਰ ਇਹ ਵਰਗਾ ਮੁੱਲ ਕੋਈ ਨਹੀਂ। ਹਸਪਤਾਲ 'ਚ ਪਤਾ ਲੱਗਦਾ ਖੂਨ ਦੀ ਕੀਮਤ ਕੀ ਹੈ ਜੀ।
ਹਾਂਜੀ, ਇਹ ਸਾਡਾ ਨਾ ਪਿੰਡ ਵੱਲੋਂ ਚੌਥਾ, ਸਾਡਾ ਮਤਲਬ ਬੈਨੀਪਾਲ ਯੂਥ ਕਲੱਬ ਵੱਲੋਂ ਚੌਥਾ ਇਹ ਖੂਨਦਾਨ ਕੈਂਪ ਹੈ।
ਹਾਂਜੀ
ਪਿੰਡ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਲਾਇਆ ਜਾਂਦਾ। ਬਾਕੀ ਮੈਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ, ਸਿਆਸੀ ਲੀਡਰਾਂ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਉਰੇ ਆਣ ਕੇ ਹਾਜ਼ਰੀ ਲਵਾਈ ਹੈ। ਇਹ ਸਾਡਾ ਭਤੀਜਾ ਖੜਿਆ ਜੀ ਤੇਜਿੰਦਰ ਬੈਨੀਪਾਲ, ਇਹ ਪ- ਕਲੱਬ ਦਾ ਪ੍ਰਧਾਨ ਹੈ।
ਹਾਂਜੀ ਅੱਛਾ ਜੀ।
ਬਾਕੀ ਇਹਦੇ ਨਾਲ ਕਰਾਂਗੇ।
ਪ੍ਰਧਾਨ ਜੀ, ਅ, ਬਹੁਤ ਵਧੀਆ ਤੁਸੀਂ ਇਹ ਜਿਹੜੇ ਉਪਰਾਲੇ ਕਰ ਰਹੇ ਹੋ, ਚੌਥਾ ਖੂਨਦਾਨ ਕੈਂਪ ਲਾਇਆ, ਤਾਂ ਹੋਰ ਵੀ ਇਸ ਤਰੀਕੇ ਦੇ ਪਿੰਡਾਂ ਦੇ ਵਿੱਚ ਤੁਸੀਂ ਦਸਤਾਰ ਮੁਕਾਬਲੇ ਹੋਰ ਵੀ ਜਿਹੜੇ ਕਰਦੇ ਰਹਿੰਦੇ ਹੋ, ਤਾਂ ਅੱਜ ਸਿਆਸੀ ਆਗੂ ਵੀ ਪਹੁੰਚੇ ਨੇ, ਭਾਵੇਂ ਇਸ ਦੇ ਵਿੱਚ ਕੋਈ ਸਿਆਸੀ ਨਹੀਂ, ਕੋਈ ਸਮਾਜ ਸੇਵੀ ਨਹੀਂ, ਕਿ ਹਰ ਬੰਦਾ ਦਾਨ ਕਰਨ ਵਾਸਤੇ ਪਹੁੰਚਿਆ।
ਹਾਂਜੀ, ਵੀ ਸਾਨੂੰ ਚਾਰ ਸਾਲ ਹੋ ਗਏ ਜੀ ਖੂਨਦਾਨ ਕੈਂਪ ਲਾਉਂਦਿਆਂ ਨੂੰ।
ਹਾਂਜੀ।
ਇਹ ਸਰਪੰਚ ਸਾਹਿਬ ਹੈ ਨਾਲ, ਹੁਣ ਤਾਂ ਫਿਰ ਗੁਰਦੁਆਰੇ ਦੀ ਕਮੇਟੀ ਹੈ, ਸਾਰਿਆਂ ਦੇ ਸਹਿਯੋਗ ਨਾਲ ਆਪਾਂ ਲਾਉਂਦੇ ਹਾਂ। ਬਹੁਤ ਬਹੁਤ ਸ਼ੁਕਰ ਧੰਨਵਾਦ ਕਰਦੇ ਸਾਡਾ ਉਹਨੇ ਆਉਣ ਤੇ।
ਠੀਕ ਹੈ, ਬਿਲਕੁਲ। ਕਿਵੇਂ ਦੇਖਦੇ ਹੋ ਕਿ ਇਹ ਬਹੁਤ ਮਤਲਬ ਕਿ ਆਪਣਾ ਇਲਾਕਾ ਤਾਂ ਵੈਸੇ ਪ੍ਰਮਾਤਮਾ ਦੀ ਕਿਰਪਾ ਹੈ ਕਿ ਉਸ ਤਰੀਕੇ ਦਾ ਨਸ਼ਾ ਨਹੀਂ ਅਜੇ ਇਲਾਕੇ 'ਚ ਹੈ, ਚਿੱਟਾ ਜਾਂ ਕੋਈ ਹੋਰ, ਪਰ ਫਿਰ ਵੀ ਤੁਸੀਂ ਨੌਜਵਾਨਾਂ ਨੂੰ ਨਸ਼ੇ ਦੂਰ ਕਰਨ ਵਾਸਤੇ ਇਸ ਤਰੀਕੇ ਦੇ ਉਪਰਾਲੇ ਨਾਲ ਜੋੜ ਰਹੇ ਹੋ।
ਅਸੀਂ ਤਾਂ ਮਤਲਬ ਬਚਪਨ ਤੋਂ ਹੀ ਜੋੜਦੇ ਆਉਂਦੇ, ਜਦ ਅਸੀਂ ਬਚਪਨ ਵਿੱਚ ਅਠਾਰਾਂ ਸਾਲ ਦੀ ਉਮਰ ਤੋਂ, ਸਾਡੇ ਬੇਟੇ ਵੀ ਗਾਂਹ ਭਤੀਜੇ ਵੀ ਸਾਰੇ ਹੀ ਅਮ, ਨਸ਼ੇ ਤੋਂ ਰਹਿਤ ਹੈ।
ਹਾਂ ਹਾਂ ਹੂੰ
ਔਰ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਵੀ ਰੱਬ ਦਾ ਨਾਮ ਲਓ ਜਿੰਨਾ ਵੀ ਲਿਆ ਹੁੰਦਾ, ਨਸ਼ਿਆਂ ਤੋਂ ਦੂਰ ਰਹੋ, ਸਮਾਜ ਦੀ ਸੇਵਾ ਕਰੋ। ਸਾਡੇ ਤਾਂ ਆਹੀ ਫਰਜ਼।
ਇੱਕ ਇੱਕ ਹੋਰ ਵੀ ਦੇਖਿਆ, ਸਿੱਖੀ ਨਾਲ ਬਹੁਤ ਜੁੜੇ ਹੋਏ ਦੇਖੇ ਮੈਂ ਤੁਹਾਡੇ ਪਿੰਡ ਦੇ ਨੌਜਵਾਨ ਕਿ ਸਭ ਦਸਤਾਰਾਂ ਵੀ ਸਜਾਈਆਂ ਹੋਈਆਂ ਨੇ, ਦੂਜੇ ਪਾਸੇ ਇਸ ਤਰੀਕੇ ਦੇ ਉਪਰਾਲੇ ਵੀ ਕਰਦੇ।
ਗੁਰਦੁਆਰਾ ਸਾਹਿਬ ਦੇ ਪ੍ਰਧਾਨ।
ਹਾਂਜੀ
ਨਗਰ ਦੇ ਵਿੱਚ ਆਉਣ ਤੇ ਪਹਿਲਾਂ ਤੁਹਾਡਾ ਜੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਨਗਰ ਦੇ ਵਿੱਚ ਠੀਕ ਹੈ, ਬਹੁਤ ਵਧੀਆ ਉਪਰਾਲਾ ਕੀਤਾ ਜੀ। ਚਾਰ ਸਾਲ ਤੋਂ ਸਾਡੇ ਨਗਰ ਦੇ ਵਿੱਚ ਇਹ ਮਤਲਬ ਖੂਨਦਾਨ ਕੈਂਪ ਲੱਗ ਰਿਹਾ ਹੈ, ਜਿਹਦੀ ਕਿ ਹਸਪਤਾਲਾਂ ਦੇ ਵਿੱਚ ਮਤਲਬ ਕਿ ਬਹੁਤ ਸਭ ਨੂੰ ਹ- ਲੋੜ ਹੈ ਜਿਹਦੀ।
ਹਾਂਜੀ।
ਸੋ ਮੈਂ ਕਹੂੰਗਾ ਵੀ ਇਹਨਾਂ ਨੌਜਵਾਨ ਵੀਰਾਂ ਦਾ ਜਿਹੜੇ ਨੌ ਅੱਗੇ ਹੋ ਕੇ ਇਹਨਾਂ ਨੇ ਇੰਨਾ ਉਪਰਾਲਾ ਕਰਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਹੀ ਜਿਹੜਾ ਤੁਸੀਂ ਪੁੱਛਿਆ ਵੀ ਸਿੱਖੀ ਦਾ ਇਸ ਨਗਰ ਵਿੱਚ, ਸਿੱਖੀ ਦਾ ਇਸ ਨਗਰ ਵਿੱਚ ਠੀਕ ਹੈ ਜੀ, ਜਿਵੇਂ ਅੱਜ ਕੱਲ੍ਹ ਮੁੰਡੇ ਬਾਹਰ ਦੇਖਦੇ ਬਹੁਤ ਮੁੰਡੇ ਘੁੰਨ ਮੁੰਨ ਹੋਏ ਫਿਰਦੇ, ਪਰ ਇਸ ਨਗਰ ਦੇ ਜਿਹੜੇ ਨੌ- ਸਾਡੇ ਨੌਜਵਾਨ ਬੱਚੇ ਆ, ਮੁੰਡੇ ਆ, ਸਾਰੇ ਮਤਲਬ ਸਿੱਖੀ ਦੇ ਨਾਲ ਜੁੜੇ ਹੋਏ ਆ ਜੀ ਤੇ ਗੁਰੂ ਘਰ ਵੀ ਆਉਂਦੇ ਆ ਜੀ।
ਹਾਂਜੀ। ਹੂੰ
ਤੇ ਸਾਡੇ ਪਿੰਡ ਵਿੱਚ ਇਹ ਵੀ ਗੱਲ ਬੜੀ ਹੈ ਵੀ ਸਾਡੇ ਪਿੰਡ ਦੇ ਜਿਹੜੇ ਲੋਕ ਬ- ਛੋਟੇ ਬੱਚੇ ਆ ਜੀ, ਤਾਂ ਯੂਥ ਉਹ ਨਸ਼ਿਆਂ ਤੋਂ ਬਚਿਆ ਹੋਇਆ ਜੀ।
ਬਿਲਕੁਲ।
ਇਹ ਗੱਲ ਨੂੰ ਅਸੀਂ ਬੜੇ ਦਾਅਵੇ ਨਾਲ ਕਹਿ ਸਕਦੇ ਹਾਂ। ਇੱਕੀ ਦੁੱਕੀ ਚਲੋ ਚਲੋ ਹੁੰਦੇ ਨੇ, ਪਰ
ਹੂੰ ਉਹਦੇ
ਗੁਰੂ ਘਰ ਵੀ ਇੱਕੋ ਆ ਜੀ।
ਨਹੀਂ ਤਾਂ ਸਾਡੇ ਗੁਰੂ ਘਰ ਦੇ ਵਿੱਚ ਜੁੜਨ ਕਰਕੇ ਸਾਰੇ ਬੱਚੇ ਜਿਹੜੇ ਨੌਜਵਾਨ ਮੁੰਡੇ ਆ ਨਸ਼ਿਆਂ ਤੋਂ ਬਹੁਤ ਦੂਰ ਹੈ ਜੀ। ਸੋ ਇਹ ਬਹੁਤ ਵਧੀਆ ਇਹਨਾਂ ਸਾਡੇ ਬੱਚਿਆਂ ਦਾ ਉਪਰਾਲਾ ਹੈ, ਇਸ ਵਧੀਆ ਮਾਰਗ ਨਾਲ ਜੁ- ਜੁੜ ਕੇ ਜੀ ਤੇ ਲੋਕਾਂ ਦੀ ਸੇਵਾ ਕਰ ਰਹੇ ਹੈ ਔਰ ਮਤਲਬ ਖੂਨਦਾਨ ਮਹਾਂਦਾਨ ਜੀ। ਸੋ ਬਹੁਤ ਵਧੀਆ ਲੱਗਿਆ ਜੀ।
ਇੱਕ ਹੋਰ ਵੀ ਦੇਖਿਆ, ਕਈ ਪਿੰਡਾਂ 'ਚ ਤਿੰਨ ਤਿੰਨ ਗੁਰਦੁਆਰੇ, ਛੇ ਛੇ ਗੁਰਦੁਆਰੇ, ਛੇ ਛੇ ਸ਼ਮਸ਼ਾਨ ਘਾਟਾਂ ਬਣੀਆਂ ਹੋਈਆਂ, ਜਾਤ ਪਾਤ ਦੇ ਪਿੰਡਾਂ 'ਚ ਵੰਡੇ ਹੋਏ ਨੇ, ਪਰ ਤੁਹਾਡੇ ਪਿੰਡ 'ਚ ਦੇਖਿਆ ਕਿ ਇੱਕ ਗੁਰਦੁਆਰਾ ਸਾਹਿਬ, ਉੱਥੇ ਸਾਰਾ ਬਰਾਦਰੀ, ਸਾਰੇ ਪਰਿਵਾਰ ਜਾਂਦੇ ਨੇ ਮੱਥਾ ਟੇਕਣ ਵਾਸਤੇ।
ਹਾਂਜੀ, ਇਹ ਵੀ ਬਹੁਤ ਵਧੀਆ ਸਾਡੇ ਪੁਰਖਿਆਂ ਤੋਂ ਮਤਲਬ ਇਹ ਰੀਤ ਚੱਲੀ ਹੋਈ ਹੈ ਵੀ ਸਾਡੇ ਪਿੰਡ 'ਚ ਇੱਕੋ ਗੁਰੂ ਘਰ ਹੈ। ਪਹਿਲਾਂ ਇਹ ਗੁਰਦੁਆਰਾ ਬਹੁਤ ਛੋਟਾ ਸੀਗਾ ਜੀ, ਤਾਂ ਪਿਛਲੇ ਦਸ ਸਾਲਾਂ ਤੋਂ ਮਤਲਬ ਇਸੇ ਪਿੰਡ ਨਗਰ ਦੇ ਸਹਿਯੋਗ ਦੇ ਨਾਲ ਵੱਡੀ ਇਮਾਰਤ, ਵਧੀਆ ਬਿਲਡਿੰਗਾਂ ਗੁਰੂ ਮਹਾਰਾਜ ਵਾਸਤੇ ਬਣੀਆਂ ਹੋਈਆਂ। ਸਾਰੇ ਹੀ ਨਗਰ ਇੱਥੇ ਸਾਰੇ ਜਿਹੜੇ ਜਿੰਨੇ ਵੀ ਇਤਿਹਾਸਕ ਸਾਡੇ ਦਿਨ ਮਨਾਉਂਦੇ ਅਸੀਂ ਇਕੱਠੇ ਹੋ ਕੇ ਬੜੇ ਹੀ ਪਿਆਰ ਦੇ ਨਾਲ, ਭਾਵਨਾ ਦੇ ਨਾਲ ਗੁਰੂ ਮਹਾਰਾਜ ਦੇ ਸਾਰੇ ਦਿਹਾੜੇ ਅਸੀਂ ਮਨਾਉਂਦੇ ਹਾਂ। ਸੋ ਸਾ- ਮੈਂ ਆਪਣੇ ਤੌਰ ਤੇ ਵੀ ਸਾਰੇ ਨਗਰ ਨਿਵਾਸੀਆਂ ਦਾ ਮਤਲਬ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਸਾਡੇ ਨਗਰ ਵਿੱਚ ਬਹੁਤ ਬਖਸ਼ਿਸ਼ ਹੈ ਵੀ ਸਾਰੇ ਲੋਕਾਂ ਵਿੱਚ ਪਿਆਰ ਭਾਵਨਾ ਬਣੀ ਹੋਈ ਹੈ ਜੀ।
ਕਰਤਾਰਪੁਰ ਖੂਨਦਾਨ ਕੈਂਪ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਪਹੁੰਚੇ ਨੇ। ਕੰਗ ਸਾਹਿਬ, ਬਹੁਤ ਵੱਡਾ ਉਪਰਾਲਾ ਹੈ ਪਿੰਡ ਦੀ ਕਮੇਟੀ ਦਾ, ਨੌਜਵਾਨਾਂ ਦਾ, ਜਿਹੜਾ ਇਸ ਤਰੀਕੇ ਦੇ ਨਾਲ ਖੂਨਦਾਨ ਕੈਂਪ ਲਾਇਆ, ਕਿਉਂਕਿ ਇੱਕ ਕਤਰਾ ਪਤਾ ਨਹੀਂ ਕਿਸ ਦੇ ਕੰਮ ਆਉਣਾ ਹੈ ਇਹ ਖੂਨ ਦਾ।
ਦੇਖੋ, ਮੈਂ ਅੱਜ ਆਪਣੇ ਵਿਧਾਨ ਸਭਾ ਹਲਕਾ ਖਰੜ ਦੇ ਪਿੰਡ ਕਰਤਾਰਪੁਰ ਵਿਖੇ ਆਇਆ। ਗ੍ਰਾਮ ਪੰਚਾਇਤ ਤੇ ਬੈਨੀਪਾਲ ਯੂਥ ਕਲੱਬ ਨੇ ਰਲ ਕੇ ਬਹੁਤ ਵੱਡਾ ਖੂਨਦਾਨ ਕੈਂਪ ਲਾਇਆ ਹੈ। ਮੇਲਾ ਲੱਗਿਆ ਹੋਇਆ ਨੌਜਵਾਨਾਂ ਦਾ। ਮੈਂ ਦੇਖਿਆ ਹੈ, ਇੰਨੀ ਮਿਹਨਤ, ਸ਼ਰਧਾ, ਪਿਆਰ, ਸਤਿਕਾਰ ਨਾਲ ਜੋ ਇਹ ਸਮਾਗਮ ਕਰ ਰਹੇ ਨੇ, ਕੈਂਪ ਲਗਾ ਰਹੇ ਨੇ। ਡਾਕਟਰ ਸਾਹਿਬਾਨ ਪੀਜੀਆਈ ਤੋਂ ਆਏ ਹੈ, ਬੂਥਗੜ੍ਹ ਤੋਂ ਆਏ ਹੈ। ਪੂਰੀ ਇਹਨਾਂ ਦੀ ਆਪਸ ਕੋਆਰਡੀਨੇਸ਼ਨ ਨਾਲ ਤਾਲਮੇਲ ਹੈ। ਲੰਗਰ ਚੱਲ ਰਿਹਾ ਹੈ, ਚਾਹ ਪਾਣੀ ਚੱਲ ਰਿਹਾ ਹੈ। ਮੈਂ ਬੜਾ ਇਸ ਤੋਂ ਪ੍ਰਭਾਵਿਤ ਹੋਇਆ। ਮੈਂ ਗ੍ਰਾਮ ਪੰਚਾਇਤ ਨੂੰ, ਯੂਥ ਕਲੱਬ ਨੂੰ ਲੱਖ ਲੱਖ ਵਧਾਈ ਦਿੰਦਾ, ਪ੍ਰਸ਼ੰਸਾ ਕਰਦਾ ਔਰ ਮੈਂ ਸੋਚਦਾ ਔਰ ਸਮਝਦਾ ਔਰ ਕਹਿਣਾ ਚਾਹੁੰਦਾ ਕਿ ਸਾਡੇ ਸਾਰੇ ਪੰਜਾਬ 'ਚ ਐਸੇ ਯੂਥ ਕਲੱਬਾਂ ਤੋਂ ਚੌਥਾ ਹੀ ਖੂਨਦਾਨ ਕੈਂਪ ਹੈ। ਪ੍ਰੇਰਨਾ ਲੈ ਕੇ ਨੌਜਵਾਨ ਅੱਗੇ ਵਧਣਾ ਚਾਹੀਦਾ ਹੈ ਕਿ ਖੂਨਦਾਨ ਹਮੇਸ਼ਾ ਇੱਕ ਮਹਾਂਦਾਨ ਸਮਝਿਆ ਗਿਆ ਹੈ, ਜਿਹੜਾ ਕਿ ਇਨਸਾਨ ਦੀ ਜਾਨ ਬਚਾ ਸਕਦਾ ਹੈ। ਕਈ ਵਾਰ ਸ਼ਾਰਟੇਜ ਹੁੰਦੀ ਹੈ, ਨਹੀਂ ਬਲੱਡ ਮਿਲਦਾ। ਮੈਨੂੰ ਆਪਣੇ ਦਿਨ ਯਾਦ ਆਉਂਦੇ ਆ, ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਸੀ ਮੈਂ ਸਟੂਡੈਂਟ ਕੌਂਸਲ ਦਾ, ਡਾਕਟਰ ਜੌਲੀ ਬਲੱਡ ਬੈਂਕ ਦੇ ਮੁਖੀਆ ਸੀ ਪੀਜੀਆਈ ਦੇ। ਅਸੀਂ ਬੇਸ਼ੁਮਾਰ ਕੈਂਪ ਲਗਾਏ ਗਾਹੇ ਬਗਾਹੇ, ਔਰ ਜਿਹੜੇ ਸਾਡੇ ਬੱਚੇ, ਨੌਜਵਾਨ ਸਾਥੀ ਬਾਰ-ਬਾਰ ਖੂਨ ਦਿੰਦੇ ਸੀ ਆ ਕੇ, ਦਸ ਵਾਰ, ਵੀਹ ਵਾਰ, ਸਨਮਾਨਿਤ ਵੀ ਕੀਤਾ। ਅੱਜ ਵੀ ਗ੍ਰਾਮ ਪੰਚਾਇਤ ਨੇ ਮੈਨੂੰ ਨਾਲ ਲੈ ਕੇ ਸਨਮਾਨਿਤ ਕਰਾਇਆ ਮੇਰੇ ਤੋਂ ਖੂਨਦਾਨੀਆਂ ਤੋਂ ਮੁੰਡਿਆਂ ਨੂੰ। ਬੜਾ ਅੱਛਾ ਲੱਗਿਆ ਮੈਨੂੰ। ਮੈਂ ਸ਼ੁਭੇਛਾਵਾਂ ਦਿੰਦਾ, ਅਰਦਾਸ ਕਰਦਾ ਕਿ ਸਾਡੇ ਇਲਾਕੇ ਵਿੱਚ ਹੋਰ ਵੀ ਇੱਥੋਂ ਪ੍ਰੇਰਨਾ ਲੈ ਕੇ ਗ੍ਰਾਮ ਪੰਚਾਇਤ ਤੋਂ, ਯੂਥ ਕਲੱਬ, ਬੈਨੀਪਾਲ ਕਲੱਬ ਤੋਂ ਅੱਗੇ ਕੰਮ ਕਰਦੇ ਰਹਿਣਗੇ, ਤਾਂ ਕਿ ਸਮਾਜ ਸੇਵਾ ਵਿੱਚ ਬੜਾ ਭਾਰੀ ਯੋਗਦਾਨ ਹੈ, ਜਿਹਦੀ ਪੂਰੀ ਪ੍ਰਸ਼ੰਸਾ, ਸ਼ਲਾਘਾ ਕਰਦਾ।
ਵੱਡੀ ਗੱਲ ਹੈ, ਇਸ ਤਰੀਕੇ ਦੇ ਉਪਰਾਲੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਕਰਨੇ ਚਾਹੀਦੇ ਨੇ। ਦੂਜੇ ਪਾਸੇ ਏਕਤਾ ਰੱਖਣੀ ਚਾਹੀਦੀ ਹੈ। ਆਪਣੀ ਆਉਣ ਵਾਲੀ ਪਨੀਰੀ ਪੀੜ੍ਹੀ ਹੈ ਅਗਰ ਬਚਾਉਣੀ ਹੈ ਤਾਂ ਇਸ ਤਰੀਕੇ ਦੇ ਉਪਰਾਲੇ ਵੀ ਕਰਨੇ ਪੈਣਗੇ। ਬੱਚਿਆਂ ਨੂੰ ਨਸ਼ੇ ਤੋਂ ਰਹਿਤ ਕਰਨ ਵਾਸਤੇ ਪਿੰਡਾਂ ਦੇ ਵਿੱਚ ਕਮੇਟੀਆਂ, ਜਿਹੜੀਆਂ ਗੁਰਦੁਆਰਾ ਸਾਹਿਬ ਦੀ ਕਮੇਟੀਆਂ ਨੇ, ਉਹਨਾਂ ਨੂੰ ਚਾਹੀਦਾ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿੱਚ ਜਿਹੜੇ ਇੱਕ ਤੋਂ ਵੱਧ ਗੁਰਦੁਆਰਾ ਸਾਹਿਬ ਨੇ ਉਹਨਾਂ ਨੂੰ ਇੱਕ ਕੀਤਾ ਜਾਵੇ। ਸ਼ਮਸ਼ਾਨ ਘਾਟਾਂ ਪੰਜ ਪੰਜ ਬਣਾਈਆਂ ਹੋਈਆਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਕੀਤਾ ਜਾਵੇ, ਜਿਹਦੇ ਨਾਲ ਕਿ ਆਪਸੀ ਪਿਆਰ ਪਿੰਡ ਦੇ ਵਿੱਚ ਰਹੇ, ਆਪਸੀ ਏਕਤਾ ਰਹੇ, ਕਿਉਂਕਿ ਪਿੰਡ ਦੀ ਤਰੱਕੀ, ਇਲਾਕੇ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ ਕਿ ਆਪਾਂ ਆਪਣੇ ਪੁਰਖਾਂ ਦੇ ਪੂਰਨੇ ਤੇ ਚੱਲੀਏ। ਤੁਹਾਡੇ ਘਰ ਮੈਂ ਸੁਮਿਤ ਦੇ ਨਾਲ ਹਰਤੇਜ ਸਿੰਘ।